ਦੀਵਾਲੀ ਦੇ ਦਿਨਾਂ ਵਿੱਚ ਕਈ ਅੱਗ ਲੱਗਣ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ ਵਿੱਚ ਇੱਕ ਕਬਾੜ ਦੇ ਗੋਦਾਮ ਨੂੰ ਭਿਅੰਕਰ ਅੱਗ ਲੱਗ ਗਈ ਸੀ, ਜਿਸ ਤੋਂ ਫਾਇਰ ਬ੍ਰਿਗੇਡ ਦੀ ਟੀਮ ਨੇ ਕੰਟਰੋਲ ਕਰਕੇ ਆਲੇ ਦੁਆਲੇ ਫੈਲਣ ਤੋਂ ਬਚਾ ਲਿੱਤਾ ਸੀ। ਤੇ ਦੇਰ ਰਾਤ ਭੂਤਨਾਥ ਮੰਦਿਰ ਦੇ ਨਜ਼ਦੀਕ ਸਥਿਤ ਝੁੱਗੀਆਂ ਝੋਪੜੀਆਂ ਵਿੱਚ ਵੀ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ, ਜਿੱਥੇ ਫਾਇਰ ਬ੍ਰਿਗੇਡ ਨੇ ਤੁਰੰਤ ਪਹੁੰਚ ਕੇ ਅੱਗ ਤੇ ਕਾਬੂ ਪਾ ਲਿੱਤਾ। ਜਾਣਕਾਰੀ ਮੁਤਾਬਿਕ ਇੱਥੇ ਝੁੱਗੀਆਂ ਝੋਪੜੀਆਂ ਨੇ, ਜਿੱਥੇ ਦੋ ਸੌ ਤੋਂ ਵੱਧ ਲੋਕ ਰਹਿੰਦੇ ਨੇ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਅਤੇ ਆਪਣੇ ਪਾਸੇ ਅੱਗ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ ਤੇ ਥੋੜੀ ਦੇਰ ਵਿੱਚ ਹੀ ਅੱਗ ਤੇ ਕਾਬੂ ਪਾ ਲਿੱਤਾ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਹਾਲਾਂਕਿ ਇਸ ਦੇ ਬਾਵਜੂਦ ਦੋ ਝੁੱਗੀਆਂ ਪੂਰੀ ਤਰ੍ਹਾਂ ਨਾਲ ਸੜ ਕੇ ਰਾਖ ਹੋ ਗਈਆਂ। ਅੱਗ ਲੱਗਣ ਦੇ ਕਾਰਨ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਪਾਇਆ ਹੈ।
ਵੀਰੂ ਕੁਮਾਰ ਸਰ, ਇਹ ਆਪਣੇ ਬੀਕੋ ਬੈਕ ਸਾਈਡ ਝੁੱਗੀਆਂ ਹੈ ਤੇ ਸਰ ਇੱਕ ਨੁੱਕਰ ਤੇ ਆਪਣੇ ਅੱਗ ਲੱਗੀ ਹੈ ਤੇ ਉਧਰਲੇ ਕਾਫੀ ਬਚਾਅ ਹੋ ਗਿਆ। ਦੀਵਾਲੀ ਦਾ ਟਾਈਮ ਸੀ, ਇੱਕ ਨੁੱਕਰ ਤੇ ਇੱਕ ਸਾਈਡ ਤੇ ਅੱਗ ਲੱਗੀ ਹੈ, ਉਹਦੀ ਵਜ੍ਹਾ ਨਾਲ ਤਿੰਨ ਚਾਰ ਘਰਾਂ ਦਾ ਨੁਕਸਾਨ ਹੋ ਗਿਆ। ਦੋ ਸੌ ਵੀਹ ਪਰਿਵਾਰ ਨੇ ਪੂਰੇ ਮਹੱਲੇ ਦੇ ਅੰਦਰ ਤੇ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀ। ਫਾਇਰ ਬ੍ਰਿਗੇਡ ਉਸੇ ਟਾਈਮ ਮੌਕੇ ਤੇ ਆ ਗਈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜੇ ਉਸੇ ਟਾਈਮ ਮੌਕੇ ਤੇ ਪਹੁੰਚ ਕੇ ਇਹਨਾਂ ਨੇ ਅੱਗ ਬੁਝਾ ਲਈ, ਅੱਗ ਤੇ ਕਾਬੂ ਪਾ ਲਿਆ। ਸਰ, ਗਰੀਬ ਪਰਿਵਾਰ ਹੀ ਰਹਿ ਰਹੇ ਸਾਰੇ।
ਬੜਾ ਔਖਾ ਹੋ ਜਾਂਦਾ ਘਰ ਬਣਾਉਣਾ।
ਬਹੁਤ ਸਰ ਔਖਾ ਹੋ ਜਾਂਦਾ ਹੈ। ਅੱਜ ਦੀਵਾਲੀ ਦਾ ਟਾਈਮ ਸੀ ਤੇ ਅੱਜ ਦੀਵਾਲੀ ਦੇ ਟਾਈਮ ਲੋਕਾਂ ਦੇ ਦੀਵੇ ਜਲਦੇ ਤੇ ਤਿੰਨ ਚਾਰ ਪਰਿਵਾਰਾਂ ਦੇ ਦੀਵੇ ਬੁਝ ਗਏ ਹੈ।
ਇਹ ਅੱਗ ਜਿਹੜੀ ਆ ਭੂਤਨਾਥ ਮੰਦਿਰ ਦੇ ਬੈਕ ਸਾਈਡ ਤੇ ਜਿਹੜੀ ਝੁੱਗੀਆਂ ਸੀਗੀਆਂ ਉੱਤੇ ਲੱਗੀ ਆ, ਲੇਕਿਨ ਅਹ, ਪ੍ਰਮਾਤਮਾ ਦੀ ਕਿਰਪਾ ਰਹੀ ਆ ਵੀ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਸਿਰਫ ਇੱਕ ਝੁੱਗੀ ਸੜੀ ਆ, ਲੇਕਿਨ ਬਾਕੀ ਸਾਰੇ ਜਿੰਨੀ ਵੀ ਇੱਥੇ ਝੁੱਗੀਆਂ ਸੀ ਉਹਨਾਂ ਨੂੰ ਸੇਫ ਕਰ ਲਿਆ, ਨੁਕਸਾਨ ਵਧਣ ਤੋਂ ਬਚਾਇਆ ਗਿਆ। ਤੇ ਫਾਇਰ ਟੀਮ ਵੱਲੋਂ ਤੁਰੰਤ ਮੌਕੇ ਤੇ ਚਾਰ ਗੱਡੀਆਂ ਇੱਥੇ ਅਸੀਂ ਇੰਸਟਾਲ ਕੀਤੀਆਂ ਤੇ ਜਿਹਦੇ ਨਾਲ ਇਹ ਨੁਕਸਾਨ ਘਟਿਆ। ਸਰ, ਜਾਨੀ ਮਾਲੀ ਨੁਕਸਾਨ ਦੇਖੋ, ਇਹ ਜਿਹੜੇ ਇੱਥੋਂ ਦੇ ਮਾਲਕ ਆ ਝੁੱਗੀਆਂ ਦੇ, ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਪਤਾ ਚੱਲੂਗਾ, ਲੇਕਿਨ ਫਿਲਹਾਲ ਸਾਡੇ ਕੋਲ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈਗੀ ਇਸ ਵੇਲੇ। ਨੀਅਰ ਅਬਾਊਟ ਸਰ ਪੰਜਾਹ ਪਲੱਸ ਝੁੱਗੀਆਂ ਨੇ, ਲੇਕਿਨ ਸਿਰਫ ਦੋ ਝੁੱਗੀਆਂ ਸੜੀਆਂ ਨੇ, ਬਾਕੀ ਨੂੰ ਅਸੀਂ ਕੰਟਰੋਲ ਕਰ ਲਿਆ। ਕਾਫੀ ਵੱਡਾ ਹਾਦਸਾ ਹੋ ਸਕਦਾ ਸੀ, ਸਾਡੀ ਪਹੁੰਚ ਤੋਂ ਬਾਹਰ ਹੋ ਸਕਦਾ ਸੀਗਾ। ਇਸ ਵਾਸਤੇ ਸਾਨੂੰ ਅਹ, ਆਪਣੇ ਬਟਾਲਾ ਤੋਂ ਬਾਹਰੋਂ ਵੀ ਗੱਡੀਆਂ ਮੰਗਾਉਣੀਆਂ ਪੈ ਸਕਦੀਆਂ ਸੀਗੀਆਂ, ਲੇਕਿਨ ਮੇਰੀ ਟੀਮ, ਮੇਰੇ ਮੁੰਡਿਆਂ ਦੀ ਹਿੰਮਤ ਆ ਜਿਨ੍ਹਾਂ ਨੇ ਇਮੀਡੀਏਟਲੀ ਐਕਸ਼ਨ ਕਰਕੇ ਇਹਦੇ ਉੱਤੇ ਕੰਟਰੋਲ ਕੀਤਾ।